ਦੋਸਤੋ, ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਅਤੇ ਸਰਦੀਆਂ ਦੇ ਮੌਸਮ ਦੇ ਵਿੱਚ ਆਮ ਤੌਰ ਤੇ ਕਮਰੇ ਨੂੰ ਗਰਮ ਕਰਨ ਦਾ ਇੱਕੋ ਇੱਕ ਸਾਧਨ ਹੁੰਦਾ ਹੈ, ਉਹ ਹੁੰਦਾ ਹੈ room heater. ਹੁਣ room heater ਦੇ ਕਾਫੀ ਸਾਰੇ ਫਾਇਦੇ ਵੀ ਹੁੰਦੇ ਆ ਅਤੇ ਨੁਕਸਾਨ ਵੀ ਹੁੰਦੇ ਆ। ਕੁਝ ਲੋਕ room heater ਨੂੰ ਚਲਾਉਣ ਲੱਗਿਆਂ, ਕਮਰੇ ਨੂੰ ਨਿੱਘਾ ਕਰਨ ਲੱਗਿਆਂ ਆਪਣੇ ਕਮਰੇ ਦੇ ਵਿੱਚ ਪਾਣੀ ਦੀ ਬਾਲਟੀ ਵੀ ਰੱਖ ਲੈਂਦੇ ਨੇ। ਅਤੇ ਜੇਕਰ ਤੁਸੀਂ ਵੀ ਆਪਣੇ ਕਮਰੇ ਦੇ ਵਿੱਚ room heater ਦੀ ਵਰਤੋਂ ਕਰਦੇ ਹੋ ਜਾਂ ਫਿਰ room heater ਦੀ ਵਰਤੋਂ ਕਰਨੀ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਹੁਣ room heater ਨੂੰ ਚਲਾਉਣ ਲੱਗਿਆਂ ਆਪਣੇ ਕਮਰੇ ਦੇ ਵਿੱਚ ਕਿਹੜੀ-ਕਿਹੜੀ ਸਾਵਧਾਨੀ ਵਰਤਣੀ ਚਾਹੀਦੀ ਹੈ ਅਤੇ room heater ਵਾਲੇ ਕਮਰੇ ਦੇ ਵਿੱਚ ਪਾਣੀ ਦੀ ਬਾਲਟੀ ਦਾ ਕੀ ਰਾਜ਼ ਹੁੰਦਾ ਹੈ, ਜੇਕਰ ਇਹ ਗੱਲਾਂ ਤੁਹਾਨੂੰ ਪਤਾ ਹੈ ਤਾਂ ਵੀ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਅਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣਾ ਤਜਰਬਾ ਕਮੈਂਟ ਕਰਕੇ ਸਾਡੇ ਨਾਲ ਸਾਂਝਾ ਵੀ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਕਿ room heater ਦੇ ਫਾਇਦੇ ਕੀ ਹੈ ਅਤੇ ਨੁਕਸਾਨ ਕੀ ਹੈ। ਜੇਕਰ ਫਾਇਦਿਆਂ ਦੀ ਗੱਲ ਕਰੀਏ ਤਾਂ ਸਿੱਧੇ ਰੂਪ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹੀ ਫਾਇਦਾ ਹੈ ਕਿ ਤੁਹਾਡਾ ਕਮਰਾ ਨਿੱਘਾ ਹੋ ਜਾਂਦਾ ਹੈ, room heater ਦੇ ਨਾਲ ਕਮਰਾ ਗਰਮ ਹੋ ਜਾਂਦਾ ਹੈ ਅਤੇ ਸਰਦੀ ਤੋਂ ਰਾਹਤ ਮਿਲ ਜਾਂਦੀ ਹੈ। ਜੇਕਰ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਸਾਰੇ room heater ਦੇ ਨੁਕਸਾਨ ਵੀ ਹੁੰਦੇ ਨੇ। ਹੁਣ ਇਹ ਨੁਕਸਾਨ ਵੱਖ-ਵੱਖ ਤਰ੍ਹਾਂ ਦੇ ਹੀਟਰਾਂ ਦੇ ਵੱਖ-ਵੱਖ ਤਰ੍ਹਾਂ ਦੇ ਹੋ ਸਕਦੇ ਨੇ। ਮੁੱਖ ਰੂਪ ਦੇ ਵਿੱਚ ਦੋ ਤਰ੍ਹਾਂ ਦੇ ਹੀਟਰ ਹੁੰਦੇ ਆ। ਇੱਕ ਤਾਂ room heater ਉਹ ਹੁੰਦੇ ਆ ਜਿਹੜੇ ਬਲੋਅਰ ਮਾਰ ਕੇ ਹੀਟਰ ਦੇ ਨਾਲ ਕਮਰੇ ਨੂੰ ਗਰਮ ਕਰ ਦਿੰਦੇ ਨੇ ਅਤੇ ਇੱਕ ਹੀਟਰ ਹੁੰਦੇ ਆ ਆਇਲ ਫਿਲਡ ਹੀਟਰ ਹੁੰਦੇ ਨੇ, ਉਹਨਾਂ ਦੇ ਵਿੱਚ ਤੇਲ ਹੁੰਦਾ ਹੈ। ਜਦੋਂ ਅਸੀਂ ਉਸ ਦੇ ਵਿੱਚ ਬਿਜਲੀ ਦੀ ਸਪਲਾਈ ਦਿੰਦੇ ਹਾਂ ਤਾਂ ਤੇਲ ਗਰਮ ਹੋ ਕੇ ਕਮਰੇ ਦੇ ਵਿੱਚ ਫਿਰ ਹੀਟ ਪੈਦਾ ਕਰਦਾ ਹੈ। ਬਲੋਅਰ ਵਾਲਾ ਹੀਟਰ ਕਾਫੀ ਸਸਤਾ ਹੁੰਦਾ ਹੈ ਅਤੇ ਤੇਲ ਵਾਲਾ ਹੀਟਰ ਕਾਫੀ ਮਹਿੰਗਾ ਹੁੰਦਾ ਹੈ। ਇਸ ਕਰਕੇ ਆਪਾਂ ਆਮ ਤੌਰ ਦੇ ਉੱਪਰ ਕਹਿ ਸਕਦੇ ਹਾਂ ਕਿ 90% ਲੋਕ ਬਲੋਅਰ ਵਾਲੇ ਸਸਤੇ ਹੀਟਰ ਦੀ ਹੀ ਵਰਤੋਂ ਕਰਦੇ ਹੈ। ਪਰੰਤੂ ਸਸਤਾ ਹੀਟਰ ਹੋਣ ਦੇ ਬਾਵਜੂਦ ਇਸ ਹੀਟਰ ਦੇ ਕਾਫੀ ਸਾਰੇ ਨੁਕਸਾਨ ਵੀ ਹੁੰਦੇ ਹੈ। ਜਦੋਂ ਤੁਹਾਡੇ ਕਮਰੇ ਦੇ ਵਿੱਚ ਬਲੋਅਰ ਵਾਲਾ ਹੀਟਰ ਚੱਲਦਾ ਹੈ, ਤੁਸੀਂ ਕਮਰੇ ਨੂੰ ਗਰਮ ਕਰਨ ਦੇ ਲਈ ਹੀਟਰ ਨੂੰ ਚਲਾਉਂਦੇ ਹੈ, ਤਾਂ ਉਸ ਵਕਤ ਇਹ ਹੀਟਰ ਕਮਰੇ ਦੀ ਨਮੀ ਨੂੰ ਸੋਖ ਲੈਂਦਾ ਹੈ। ਨਮੀ ਨੂੰ ਸੋਖ ਲੈਣ ਦੇ ਕਰਕੇ ਕਾਫੀ ਸਾਰੇ ਲੋਕਾਂ ਨੂੰ room heater ਵਾਲੇ ਕਮਰੇ ਦੇ ਵਿੱਚ ਖੁਸ਼ਕੀ ਦੀ ਸਮੱਸਿਆ ਹੋ ਸਕਦੀ ਹੈ, ਸਕਿਨ ਦੀ ਸਮੱਸਿਆ ਹੋ ਸਕਦੀ ਹੈ। ਇਸ ਦੇ ਨਾਲ ਖੁਸ਼ਕੀ ਦੀ ਸਮੱਸਿਆ ਆਉਂਦੀ ਹੈ ਅਤੇ ਖੁਸ਼ਕੀ ਦੇ ਨਾਲ ਨਾਲ ਖਾਜ ਖੁਜਲੀ ਦੀ ਸਮੱਸਿਆ ਵੀ ਹੋ ਸਕਦੀ ਹੈ। ਕਾਫੀ ਸਾਰੇ ਲੋਕਾਂ ਨੂੰ ਤਾਂ ਸਾਹ ਲੈਣ ਦੀ ਤਕਲੀਫ ਵੀ ਹੋ ਜਾਂਦੀ ਹੈ ਅਤੇ ਗਲੇ ਦੇ ਵਿੱਚ ਵੀ ਸਮੱਸਿਆ ਹੋ ਜਾਂਦੀ ਹੈ। ਤਾਂ ਇਹਨਾਂ ਸਮੱਸਿਆਵਾਂ ਨੂੰ ਘੱਟ ਕਰਨ ਦੇ ਲਈ ਕੁਝ ਲੋਕ room heater ਵਾਲੇ ਕਮਰੇ ਦੇ ਵਿੱਚ ਪਾਣੀ ਦੀ ਬਾਲਟੀ ਰੱਖ ਲੈਂਦੇ ਆ। ਹੁਣ ਜਦੋਂ room heater ਵਾਲੇ ਕਮਰੇ ਦੇ ਵਿੱਚ ਪਾਣੀ ਦੀ ਬਾਲਟੀ ਰੱਖ ਲਈ ਜਾਂਦੀ ਹੈ ਤਾਂ ਫਿਰ ਹੀਟਰ ਜਦੋਂ ਕਮਰੇ ਦੇ ਵਿੱਚੋਂ ਨਮੀ ਸੋਖਦਾ ਹੈ ਤਾਂ ਉਸ ਨਮੀ ਨੂੰ ਪਾਣੀ ਪੂਰਾ ਕਰਦਾ ਰਹਿੰਦਾ ਹੈ। ਮਤਲਬ ਕਿ ਜਿੰਨੀ ਕੁ ਨਮੀ ਹੀਟਰ ਸੋਖਦਾ ਰਹਿੰਦਾ ਹੈ, ਉਨੀ ਨਮੀ ਬਰਕਰਾਰ ਰਹਿੰਦੀ ਹੈ। ਪਾਣੀ ਦੀ ਬਾਲਟੀ ਦੇ ਵਿੱਚੋਂ ਪਾਣੀ ਨਮੀ ਬਣ ਕੇ ਕਮਰੇ ਦੇ ਵਿੱਚ ਫੈਲਿਆ ਰਹਿੰਦਾ ਹੈ ਅਤੇ ਅਜਿਹਾ ਕਰਨ ਦੇ ਨਾਲ ਖੁਸ਼ਕੀ ਵਾਲੀ ਸਮੱਸਿਆ, ਚਮੜੀ ਦੇ ਰੋਗ ਦੀ ਸਮੱਸਿਆ ਜਾਂ ਖਾਜ ਖੁਜਲੀ ਦੀ ਸਮੱਸਿਆ ਜਾਂ ਗਲੇ ਦੀ ਸਮੱਸਿਆ, ਸਾਹ ਲੈਣ ਦੀ ਸਮੱਸਿਆ ਬਹੁਤ ਜ਼ਿਆਦਾ ਘੱਟ ਹੋ ਜਾਂਦੀ ਹੈ। ਇਸ ਦੇ ਨਾਲ ਹੀ ਕੁਝ ਲੋਕ ਆਪਣੇ room heater ਵਾਲੇ ਕਮਰੇ ਦੇ ਵਿੱਚ ਇੱਕ ਗਿੱਲੇ ਕੱਪੜੇ ਨੂੰ, ਮੋਟੇ ਗਿੱਲੇ ਕੱਪੜੇ ਨੂੰ ਖਾਲੀ ਬਾਲਟੀ ਦੇ ਵਿੱਚ ਵੀ ਰੱਖ ਲੈਂਦੇ ਆ। ਹੁਣ ਖਾਲੀ ਬਾਲਟੀ ਦੇ ਵਿੱਚ ਵੀ ਗਿੱਲੇ ਕੱਪੜੇ ਨੂੰ ਰੱਖਣ ਨਾਲ ਪਾਣੀ ਦੀ ਬਾਲਟੀ ਵਾਲਾ ਹੀ ਕੰਮ ਹੁੰਦਾ ਹੈ ਅਤੇ ਇਹ ਗਿੱਲਾ ਕੱਪੜਾ ਵੀ ਕਮਰੇ ਦੀ ਨਮੀ ਨੂੰ ਬਰਕਰਾਰ ਰੱਖਦਾ ਹੈ, ਜਿਸ ਦੇ ਨਾਲ room heater ਤੋਂ ਹੋਣ ਵਾਲੇ ਨੁਕਸਾਨ ਘੱਟ ਦੇਖੇ ਜਾਂਦੇ ਨੇ।
ਤਾਂ ਫਿਰ ਦੋਸਤੋ, ਤੁਸੀਂ ਵੀ ਜੇਕਰ ਆਪਣੇ ਕਮਰੇ ਦੇ ਵਿੱਚ room heater ਦੀ ਵਰਤੋਂ ਕਰਦੇ ਹੋ, ਸਸਤੇ room heater ਦੀ ਵਰਤੋਂ ਕਰਦੇ ਹੋ, ਤਾਂ ਤੁਸੀਂ ਵੀ ਇਸ ਉਪਾਅ ਦੀ ਵਰਤੋਂ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਹੋਵੇ। ਅਤੇ ਫਿਰ ਵੀ ਜੇਕਰ ਤੁਹਾਨੂੰ ਖੁਸ਼ਕੀ ਦੀ ਜਾਂ ਚਮੜੀ ਦੀ ਸਮੱਸਿਆ ਹੁੰਦੀ ਹੈ, ਤਾਂ ਫਿਰ ਤੁਸੀਂ ਆਪਣੇ ਡਾਕਟਰ ਦੇ ਨਾਲ ਸਲਾਹ ਕਰ ਸਕਦੇ ਹੋ। ਸੋ ਦੋਸਤੋ, ਸਰਦੀਆਂ ਦੀ ਇਸ ਮੌਸਮ ਦੇ ਵਿੱਚ ਹੀਟਰ ਦਾ ਆਨੰਦ ਮਾਣੋ, ਆਪਣੇ ਕਮਰੇ ਨੂੰ ਨਿੱਘਾ ਕਰੋ, ਸਰਦੀ ਤੋਂ ਬਚ ਕੇ ਰਹੋ। ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।